ਤੇ ਸਵਾਲ ਇਹ ਆ ਜਾਂਦੇ ਨੇ, ਕੋਈ ਸਾਨੂੰ ਕਹਿ ਰਿਹਾ ਜੀ ਮੋਰਚੇ ਤੇ ਖੱਸੀ ਆਗੂ ਬੈਠੇ ਨੇ, ਲੜਦੇ ਨਹੀਂ। ਕੋਈ ਕਹਿੰਦੇ ਜੀ ਹੁਣ ਮਨਾ ਕੇ ਦਿਖਾਉਣ। ਕੋਈ ਕਹਿੰਦਾ ਮੈਂ ਪਿਓ ਦਾ ਪੁੱਤ ਨਹੀਂ ਜੇ ਸਵਾਮੀਨਾਥਨ ਦੀ ਰਿਪੋਰਟ। ਭਾਈ ਜਿਹੜਾ ਅਸਲੀ ਹੈ ਉਹ ਆ ਜੇ ਮੈਦਾਨ 'ਚ। ਦਿੱਲੀ ਨੂੰ ਤਾਂ ਸੜਕਾਂ ਬਹੁਤ ਜਾਂਦੀਆਂ ਨੇ, ਅਸੀਂ ਤਾਂ ਕਿਸੇ ਨੂੰ ਰੋਕਿਆ ਨਹੀਂ। ਜਿਹੜੇ ਕੋਲੇ ਕੋਈ ਤਰੀਕਾ ਹੈਗਾ, ਕੋਈ ਰਾਹ ਤਰੀਕਾ ਸਾਡੇ ਕੋਲੇ ਹੋ ਸਕਦਾ ਉਹ ਨਾ ਹੋਵੇ, ਉਹਨਾਂ ਕੋਲੇ ਵਧੀਆ ਤਰੀਕਾ ਹੋਵੇ, ਉਹ ਛੇਤੀ ਮੰਗ ਮਨਾ ਸਕਦੇ ਹੋਣ, ਆ ਜਾਣਾ ਚਾਹੀਦਾ। ਦੇਖੋ, ਮੰਗ ਕਿਤੇ ਡੱਲੇਵਾਲ ਸਾਹਿਬ ਦੀ ਥੋੜ੍ਹੀ ਆ, ਪੰਧੇਰੂ ਸਾਹਿਬ ਜਾਂ ਬਹਿਰੂ ਸਾਹਿਬ ਦੀ ਥੋੜ੍ਹੀ ਆ। ਅਸੀਂ ਤਾਂ ਮੰਗ ਉਠਾਈ ਆ, ਸਰਕਾਰ ਨੇ ਮਨਾਈ ਹੈ।
ਉਹਨਾਂ ਨੇ ਇੱਕ ਗੱਲ ਇਹ ਵੀ ਰੱਖੀ ਨਾ, ਬਰਨਾਲੇ ਦੇ ਵਿੱਚ ਜਦੋਂ ਤੁਹਾਡੀ ਕੋਈ ਮੀਟਿੰਗ ਹੁੰਦੀ ਹੈ, ਡੱਲੇਵਾਲ ਸਾਹਿਬ ਉਹ ਕਹਿੰਦੇ, ਨਾਂ ਲੈ ਕੇ ਗਏ ਵੀ ਡੱਲੇਵਾਲ ਸਾਹਿਬ ਨੇ ਉੱਥੇ ਸਾਨੂੰ ਵਿੱਚ ਸੱਦਾ ਨਹੀਂ ਦਿੱਤਾ।
ਸੱਦਾ ਨਹੀਂ ਦਿੱਤਾ ਕਿ ਕਹਿੰਦੇ।
ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ, ਨਾਂ ਲੈ ਕੇ ਗੱਲ ਕਰ ਰਹੇ।
ਇਸ ਦਾ ਸਵਾਲ ਮੈਨੂੰ ਲੱਗਦਾ ਬਹਿਰੂ ਸਾਹਿਬ ਦੇ ਦੇਣਗੇ, ਇਹਨੇ ਕਮੇਟੀ।
ਮੈਨੂੰ ਕਿਹੜਾ ਡੱਲੇਵਾਲ ਦਾ ਸੱਦਾ ਆਇਆ ਹੈ? ਸੱਦੇ ਵਾਲੀ ਗੱਲ ਨਹੀਂ। ਮਨ ਰਾਮੀ ਹੁਜਤਾਂ ਢੇਰ।
ਮਨ?
ਰਾਮੀ ਹੁਜਤਾਂ ਢੇਰ।
ਹੁਜਤਾਂ ਢੇਰ।
ਹਾਂ।
ਜੀ।
ਦੇਖੋ, ਸੱਦੇ ਤਾਂ ਆਪਦੇ ਵਪਾਰਕ ਰਿਲੇਸ਼ਨ ਵਾਲਿਆਂ ਨੂੰ ਵਿਆਹਾਂ ਸ਼ਾਦੀਆਂ ਤੇ ਦਿੱਤੇ ਜਾਂਦੇ ਹੁੰਦੇ ਨੇ, ਜਿਹੜੇ ਲੋਕਾਂ ਦੇ ਅੰਦੋਲਨ, ਲੋਕਾਂ ਦੇ ਅੰਦੋਲਨ ਤੇ ਸੱਦੇ ਨਹੀਂ ਦਿੱਤੇ ਜਾਂਦੇ ਹੁੰਦੇ। ਲੋਕਾਂ ਲਈ ਤਾਂ ਇੱਕ ਰਾਹ ਤਿਆਰ ਕੀਤਾ ਜਾਂਦਾ ਹੁੰਦਾ। ਅਸੀਂ ਉਸ ਰਾਹ ਤਿਆਰ ਕਰਕੇ ਉੱਤੇ ਰਾਹ ਤੇ ਬੈਠੇ ਹਾਂ। ਕੇਂਦਰ ਸਰਕਾਰ ਨੂੰ ਮੈਂ ਫੇਰ ਸਾਰੇ ਆਗੂਆਂ ਨੂੰ ਕਹਿਣਾ, ਚਾਹੇ ਕੋਈ ਇਹਦੇ ਵਿੱਚ ਸ਼ਾਮਲ ਹੈ, ਚਾਹੇ ਨਾ ਸ਼ਾਮਲ ਹੈ, ਉਹ ਜ਼ੁਬਾਨ ਨੂੰ ਘੱਟੋ ਘੱਟ ਇੱਥੋਂ ਤੱਕ ਸਮਝਣ ਕਿ ਸਾਡੇ ਬੋਲਣ ਦੇ ਨਾਲ ਸਰਕਾਰ ਨੂੰ ਫਾਇਦਾ ਨਹੀਂ ਹੋਣਾ ਚਾਹੀਦਾ। ਸਾਡੇ ਲੱਖ ਮਤਭੇਦ ਨੇ, ਬਹਿਰੂ ਸਾਹਿਬ ਜਾਣਦੇ ਨੇ, ਲੱਖ ਰਹਿਣਗੇ, ਪਰ ਸਾਡਾ ਬੋਲਿਆ, ਸਾਡਾ ਸ਼ਬਦ ਕਿਹਾ ਕਦੇ ਸਰਕਾਰ ਦੇ ਹੱਕ 'ਚ ਤਾਂ ਨਹੀਂ ਭੁਗਤ ਰਿਹਾ। ਇਹ ਸੋਚਣ ਦੀ ਲੋੜ ਆਗੂਆਂ।
ਹਾਂ, ਬਿਲਕੁਲ।
ਨੀਤੀ ਪਾਲਿਸੀ 'ਚ ਲੜਨ ਦੇ ਤਰੀਕੇ 'ਚ ਹੋ ਸਕਦਾ ਹੈ ਕਿਸੇ ਕੋਲੇ ਵਧੀਆ ਸਮਝ ਹੋਵੇ, ਕੋਈ ਕਹਿੰਦਾ ਕਿਵੇਂ ਲੜਿਆ ਜਾ ਸਕਦਾ ਹੈ, ਪਰ ਉਸ ਤਰੀਕਾ ਵਿਚਾਰਿਆ ਜਾ ਸਕਦਾ ਹੈ। ਮੇਰੇ ਕੋਲੇ ਮੈਨੂੰ ਕੋਈ ਦਿੱਕਤ ਨਹੀਂ ਕਿ ਕਿਸ ਆਗੂ ਨੇ, ਜਿਹੜਿਆਂ ਨੂੰ ਕੋਈ ਲੱਗਦਾ ਹੈ ਕਿ ਆਹ ਗੱਲ ਵਿਚਾਰਨ ਵਾਲੀ ਸੀ, ਅਸੀਂ ਤਾਂ ਬੈਠੇ ਹਾਂ ਟਰਾਲੀਆਂ 'ਚ, ਆ ਜਾਣ ਸਾਡੇ ਨਾਲ ਵਿਚਾਰਨ।
ਠੀਕ।
ਜੇ ਕਿਸੇ ਨੂੰ ਲੱਗਦਾ ਵੀ ਇੱਥੋਂ ਐ ਨਫਾ ਨੁਕਸਾਨ ਹੋਣ ਵਾਲਾ, ਇਹਨੂੰ ਐ ਮਨਾਇਆ ਜਾ ਸਕਦਾ, ਸਰਕਾਰ ਨੂੰ ਐ ਘੇਰਿਆ ਜਾ ਸਕਦਾ, ਸਾਡੇ ਨਾਲ ਕਰ ਲੈਣ ਗੱਲ ਆ ਕੇ। ਗੱਲ ਕਰਨ ਦੀ ਬਜਾਏ ਜਦੋਂ ਕਿਤੇ ਸ਼ਬਦ ਇਹ ਆ ਜਾਂਦੇ ਹੁੰਦੇ ਨੇ ਬਈ ਨਹੀਂ, ਇਹ ਐ ਹੋਣ ਵਾਲਾ ਹੈ, ਤਾਂ ਉਦੋਂ ਫਿਰ ਸਵਾਲ, ਵੇਖੋ, ਬਹਿਰੂ ਸਾਹਿਬ ਸਾਡੇ ਨਾਲ ਬੈਠੇ, ਅਸੀਂ 32 ਇਕੱਠੇ ਲੜੇ, 3 ਮਹੀਨੇ ਪੰਜਾਬ ਦੇ ਵਿੱਚ ਲੜੇ। ਪੰਜਾਬ ਦੇ ਵਿੱਚ ਲੜ ਕੇ ਅਸੀਂ ਮੂਵਮੈਂਟ ਬਣਾ ਲਈ ਕਿ ਇਹਨੂੰ ਦਿੱਲੀ ਤੱਕ ਲੈ ਕੇ ਜਾਣਾ ਚਾਹੀਦਾ ਹੈ। ਅਸੀਂ ਦੋਨੇ ਫੋਰਮਾਂ ਨੇ ਜਾ ਕੇ ਰਕਾਬਗੰਜ ਗੁਰਦੁਆਰੇ ਸਾਡੀ ਮੀਟਿੰਗ ਹੋਈ, ਉਹਦੇ ਵਿੱਚ ਛੇ ਮੰਗਾਂ ਹੋ ਗਈਆਂ। ਉਹ ਮੰਗਾਂ ਲੈ ਕੇ ਅਸੀਂ ਉੱਥੇ ਮੋਰਚਾ ਲੜਿਆ, ਲਗਾਤਾਰ ਲੜਿਆ। ਅਸੀਂ ਉਸ ਦੇ 32ਆਂ ਦੇ ਵਿੱਚੋਂ ਸਾਡੀ ਸਟੇਜ ਤੇ ਅਸੀਂ ਕਿਸੇ ਆਗੂ ਨੂੰ ਬੋਲਣ ਨਹੀਂ ਦਿੱਤਾ।
ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਸੀ, ਉੱਥੋਂ ਸੱਦੇ ਦਿੰਦੇ ਰਹੇ ਹਾਂ ਅਸੀਂ ਕਿ ਅੱਜ ਬੀਜੇਪੀ ਦੇ ਆਗੂਆਂ ਦਾ ਘਿਰਾਓ ਕਰਾਂਗੇ, ਅੱਜ ਅਕਾਲੀ ਦਲ ਦੇ ਘਿਰਾਓ ਕਰਾਂਗੇ, ਅੱਜ ਕਾਂਗਰਸ ਦੇ ਘਿਰਾਓ ਕਰਾਂਗੇ। ਅਸੀਂ ਸਟੇਜ ਤੇ ਨਹੀਂ ਆਉਣ ਦਿੱਤਾ। ਉਹ ਸਟੇਜ ਅਸੀਂ ਪਵਿੱਤਰ ਰੱਖੀ ਕਿ ਉਸ ਤੇ ਕਿਸੇ ਨੂੰ ਨੇੜੇ ਨਹੀਂ ਆਉਣ ਦਿੱਤਾ। ਪਰ ਖੁਦ ਜਦੋਂ ਆਗੂ ਉਹੀ ਕਹੇ ਤੇ ਉਹੀ ਆ ਕੇ ਇਲੈਕਸ਼ਨ ਲੜੇ ਤੇ ਉਹੀ ਜਦੋਂ ਮਰਜ਼ੀ, ਫਿਰ ਇਹ ਸਵਾਲ ਤਾਂ ਉੱਠਣਾ ਕੁਦਰਤੀ ਸੀ ਕਿ ਯਾਰ ਤੁਸੀਂ ਨੇੜੇ ਨਹੀਂ ਲੱਗਣ ਦਿੰਦੇ, ਹੁਣ ਆਪ ਹੀ ਲੀਡਰ ਬਣੀ ਜਾਂਦੇ ਹੋ ਕੀ ਫਿਰ ਉਹਨਾਂ 'ਚ ਕੀ ਗੁਨਾਹ ਸੀ ਜੇ ਸਾਡੇ 'ਚ ਕੀ ਸਿਫਤ ਸੀ ਕਿ ਅਸੀਂ ਜਦੋਂ ਮਰਜ਼ੀ ਆਗੂ ਬਣ ਜਾਈਏ ਕਿਸਾਨ, ਜਦੋਂ ਮਰਜ਼ੀ ਅਸੀਂ ਇਲੈਕਸ਼ਨ ਲੜ ਲਈਏ ਤੇ ਜਦੋਂ ਮਰਜ਼ੀ ਸਾਨੂੰ ਠੀਕ ਲੱਗੇ ਉਹ ਕਰ ਲੈਣਗੇ।
ਜੀ।
ਤਾਂ ਇਹ ਸਮੇਂ ਦੇ ਵਿੱਚ ਲੜਨ ਵਾਲੇ ਲੋਕਾਂ ਨੂੰ, ਚਾਹੇ ਕੋਈ ਮਜ਼ਦੂਰ ਲੜਦਾ, ਚਾਹੇ ਕੋਈ ਮੁਲਾਜ਼ਮ ਲੜਦਾ, ਚਾਹੇ ਕੋਈ ਕਿਸਾਨ ਲੜਦਾ, ਲੜਨ ਵਾਲੇ ਨੂੰ ਨਹੀਂ ਰੋਕਣਾ ਚਾਹੀਦਾ। ਉਹਦੇ ਤਰੀਕੇ ਅਲੱਗ-ਅਲੱਗ ਹੋ ਸਕਦੇ ਨੇ, ਪਰ ਤੁਸੀਂ ਉਸ ਸਮੇਂ ਬੋਲ ਕੇ ਸਰਕਾਰ ਦੇ ਪੱਖ 'ਚ ਭੁਗਤੋ, ਇਹ ਲੋਕ ਫਿਰ ਸ਼ਬਦ ਦੂਜਾ ਪਿੰਡਾਂ ਦੇ ਵਿੱਚ ਤਾਂ ਬਹੁਤ ਖਤਰਨਾਕ ਵਰਤਦੇ ਹੁੰਦੇ ਨੇ ਕਿ ਸਰਕਾਰ ਨਾਲ ਰਲਿਆ ਹੋਇਆ, ਇਹ ਸਰਕਾਰ ਦੇ ਵਿਕਿਆ ਹੋਇਆ, ਇਹ ਸਰਕਾਰ ਨਾਲ। ਇਹੋ ਜਿਹੇ ਸ਼ਬਦ ਕਿਸਾਨ ਆਗੂਆਂ ਤੋਂ ਬਚ ਕੇ ਦੇਣੇ ਚਾਹੀਦੇ ਨੇ। ਹਾਂ ਠੀਕ ਹੈ, ਨਹੀਂ ਲੜ ਸਕਦਾ, ਕਿਸੇ ਦੀ ਮਜਬੂਰੀ ਨਾ ਲੜੇ। ਬਹਿਰੂ ਸਾਹਿਬ ਨੇ, ਬਹਿਰੂ ਸਾਹਿਬ ਤੋਂ ਅਸੀਂ ਸਿੱਖਾਂਗੇ ਕਿ ਸਾਨੂੰ ਤਰੀਕਾ ਹੀ ਦੱਸ ਦਿਓ। ਅਸੀਂ ਇਹਨਾਂ ਨੂੰ ਹੁਣ ਰੋਡ ਤੇ ਜਾ ਕੇ ਮੂਹਰੇ ਜ਼ਰੂਰੀ ਕਰਾਂਗੇ, ਅਸੀਂ ਲੜਾਂਗੇ ਨਾ। ਸਾਨੂੰ ਸਿਖਾਇਆ, ਜੇ ਸਾਡੇ ਤੇ ਹੱਥ ਰੱਖ ਦੇਣ ਕਿ ਇਸ ਤਰੀਕੇ ਨਾਲ ਲੜਿਆ ਜਾ ਸਕਦਾ, ਇਸ ਤਰੀਕੇ ਨਾਲ ਜਾ ਸਕਦਾ, ਇਹਨਾਂ ਦਾ ਜਿਹੜਾ ਦਿੱਤਾ ਹੋਇਆ ਸਲਾਹ ਮਸ਼ਵਰਾ ਜ਼ਰੂਰ ਵਿਚਾਰਾਂਗੇ। ਇਹਨਾਂ ਦੀਆਂ ਦੋ ਗੱਲਾਂ ਕਹੀਆਂ ਸੀ ਕਿ ਭਾਰਤ ਵਿੱਚ ਦੋ ਮੋਰਚੇ ਬਣ ਗਏ ਕ੍ਰਾਂਤੀ। ਜਿਹੜਾ ਭੁਲੇਖਾ ਸੀ ਸਰਕਾਰ ਨੂੰ, ਭੁਲੇਖਾ ਸੀ ਖਾਸ ਕਰਕੇ ਕੇਂਦਰ ਨੂੰ, ਕਿ ਪਹਿਲੀ ਗੱਲ ਤਾਂ ਇਹ ਹੁਣ ਲੋਕ ਆਉਣੇ ਨਹੀਂ, ਜੇ ਆ ਗਏ ਤਾਂ ਇਹਨਾਂ ਤੋਂ ਤੁਰਿਆ ਨਹੀਂ ਜਾਣਾ। ਬਹੁਤ ਸਮਾਂ ਸੀ, ਉਹ ਸਾਰਾ ਸਰਕਾਰ ਦਾ, ਪੰਜਾਬ ਸਰਕਾਰ ਦਾ ਭੁਲੇਖਾ ਦੂਰ ਕਰਿਆ ਲੋਕਾਂ ਨੇ, ਅੱਜ ਸੜਕਾਂ ਤੇ ਬੈਠੇ।
ਇਹ ਭੁਲੇਖਾ ਤਾਂ ਕੁਝ ਜਥੇਬੰਦੀਆਂ 'ਚ ਵੀ ਹੈਗਾ, ਉਹਨਾਂ ਦੇ ਹੀ ਬਿਆਨ ਨੇ ਕਿ ਉਹ ਕਹਿੰਦੇ ਕਿ ਇਹ ਦਿੱਲੀ ਜਾਣ ਨੂੰ ਤਿਆਰ ਹੋ ਗਏ, ਕਹਿੰਦੇ ਸੀ ਇਹਨਾਂ ਕੋਲ ਕੇਡਰ ਨਹੀਂ ਹੈਗਾ, ਕਹਿੰਦੇ ਪੂਰੇ ਪੰਜਾਬ ਦੀਆਂ ਚੀਕਾਂ ਕਢਾ ਕੇ ਰੱਖਤੀਆਂ, ਕਹਿੰਦੇ ਵੀ ਪੂਰਾ ਪੰਜਾਬ ਬੰਦ ਆ, ਇੱਥੇ ਤਾਂ ਮੁੱਖ ਮੰਤਰੀ ਵੀ ਆਜੂ, ਉਹਦੇ ਵੀ ਲੀੜੇ ਲਾਹੁਣ ਤੱਕ ਤਿਆਰ ਬੈਠੇ ਆ।
ਤਾਨੇ ਮਾਰ ਰਹੇ ਨੇ ਕਿਵੇਂ ਨਾ ਕਿਵੇਂ।
ਮੈਂ
ਸੜਕਾਂ ਤੇ ਕਹਿੰਦੇ ਬੈਠੇ, ਹੁਣ ਗਾਂਹ ਨਹੀਂ ਗਏ, ਜਦੋਂ ਅਸੀਂ ਸੀ ਫੇਰ ਗਾਂਹ ਗਏ।
ਵੇਖੋ, ਜਿਹੜਾ ਇਹ ਸਵਾਲ ਹੈ,
ਹੂੰ
ਇਹ ਸਵਾਲ ਜਦੋਂ ਇੱਥੇ ਬਾਰਡਰਾਂ ਤੇ ਆਥਰੂ ਗੈਸ ਦੇ ਗੋਲੇ ਛੱਡੇ ਗਏ, ਸਾਡੇ ਕਿਸਾਨ ਫੱਟੜ ਕਰੇ ਗਏ, ਇੱਥੇ ਬੈਠੇ ਤੋਂ ਆਪਾਂ ਕੱਲ੍ਹ ਆਏ ਆ ਨਾ ਫੋਨ ਸਾਰਿਆਂ ਦੇ ਪਰਸੋਂ ਪੰਜਾਬ ਲੈਵਲ ਦੇ ਅਧਿਕਾਰੀਆਂ ਤੇ ਵੀ ਦੱਸੋ ਅਸੀਂ ਕੀ ਕਰਨੇ ਆ, ਟਰਾਂਸਪੋਰਟ ਦੇ ਆਏ, ਆੜ੍ਹਤੀਆਂ ਦੇ ਆਏ, ਅਸੀਂ ਕੀ ਕਰ ਸਕਦੇ ਹਾਂ ਇਸ ਮੋਰਚੇ ਦੀ ਮਦਦ।
ਹੂੰ ਜੀ,
ਜੇ ਬੰਦ ਹੋਇਆ ਇਸ ਅੰਦੋਲਨ ਦਾ ਕਰਕੇ ਹੋਇਆ, ਜਿਹੜੇ ਕਿਸਾਨ ਜ਼ਖਮੀ ਹੋਏ ਨੇ ਉਹਨਾਂ ਦਾ ਕਰਕੇ ਹੋਇਆ।
ਰੋਸ ਵਧਿਆ।
ਭੁਲੇਖੇ 'ਚ ਨਾ ਰਹਿਣ। ਜੇ ਕਿਸੇ ਆਗੂ ਨੂੰ ਲੱਗਦਾ ਨਾ ਕਿ ਅਸੀਂ ਭੁਲੇਖੇ 'ਚ ਆਏ,
ਉਹ ਹਾਂ,
ਹੂੰ।
ਲੋਕ ਭੁਲੇਖਾ ਦੂਰ ਕਰ ਦੇਣਗੇ। ਜਿਹੜੇ ਨਹੀਂ ਦਿੱਲੀ ਨੂੰ ਜਾਣਗੇ, ਦਿੱਲੀ ਦੀ ਆਲੋਚਨਾ ਕਰਨਗੇ ਕਿ ਕੇਂਦਰ ਨਾਲ ਹਜੇ ਸਮਾਂ ਨਹੀਂ।
ਉਹ ਪਰ ਨਹੀਂ, ਉਹ ਇਹ ਗੱਲ ਕਹਿੰਦੇ ਨੇ, ਉਹ ਨਾਲ ਇਹ ਵੀ ਰੱਖਦੇ ਆ ਪੱਖ, ਉਹ ਕਹਿੰਦੇ ਕਿ ਹੁਣ ਨਹੀਂ ਦਿੱਲੀ ਗਿਆ ਚਲੇ, ਮੋਰਚਿਆਂ ਦੇ ਵਿੱਚ ਸਾਨੂੰ ਗਦਾਰਾਂ ਤੱਕ ਕਿਹਾ ਗਿਆ, ਉਹ ਕਹਿੰਦੇ ਪਰ ਹੁਣ ਬਾਰਡਰ ਤੇ ਜਾ ਕੇ ਕਿਉਂ ਬਹਿ ਗਏ ਫਿਰ?
ਵੀ ਹੁਣ ਉਹ ਜਾ ਨਹੀਂ ਗੱਜ ਕੇ। ਹੂੰ। ਵੀ ਇੱਥੇ ਟਿਕ ਕੇ ਬਹਿ ਗਏ ਕਹਿੰਦੇ।
ਵੇਖੋ, ਇਹ ਆਗੂ ਦੀ ਸਿਆਣਪ ਹੁੰਦੀ ਆ ਕਿ ਨੁਕਸਾਨ ਘੱਟ ਕਰਾਇਆ ਜਾਵੇ, ਪ੍ਰਾਪਤੀ ਵੱਧ ਕੀਤੀ ਜਾਵੇ।
ਹੂੰ
ਇਹ ਲੋਕਾਂ ਦੇ ਕਹਿਣ ਨਾਲ ਇਹਨਾਂ ਤਾਂ ਉਹ ਕਹਾਵਤ ਬਣ ਗਈ।
ਨਹੀਂ ਨਹੀਂ, ਉਹ ਤਾਂ ਸਵਾਲ ਹੀ ਬੜਾ ਸਿੱਧਾ ਹੈ।
ਹਾਂ,
ਅੱਗੇ ਕਿਹੜੇ ਅਸੀਂ ਦਿੱਲੀ ਚਲੇ ਗਏ ਸੀ?
ਅੱਗੇ ਵੀ ਹਰਿਆਣੇ 'ਚ ਬੈਠੇ ਸੀ।
13 ਮਹੀਨੇ ਉੱਥੇ ਡਟ ਕੇ ਬੈਠੇ ਰਹੇ, ਤਪੱਸਿਆ ਕੀਤੀ, ਬਾਰਡਰਾਂ ਤੇ ਬੈਠੇ।
ਹੂੰ
ਇਹ ਵੀ ਬਾਰਡਰ ਹੈ, ਉਹ ਵੀ ਬਾਰਡਰ ਸੀ।
ਹੂੰ
ਐਸੀ ਨਹੀਂ ਗੱਲ।
ਠੀਕ ਹੈ ਇਹਨਾਂ ਦੀ ਗੱਲ, ਅੱਗੇ ਕਿਹੜਾ ਅਸੀਂ ਦਿੱਲੀ 'ਚ ਗਏ, ਬਾਰਡਰਾਂ ਤੇ ਬੈਠੇ ਆ, ਬਾਰਡਰਾਂ ਤੇ ਹੁਣ ਬੈਠੇ ਆ, ਪਰ ਜੇ ਵਗ ਗਏ ਫੇਰ ਕੀ ਸਵਾਲ ਆ ਉਹਨਾਂ ਨੂੰ?
ਹੂੰ
ਹੁਣ ਇਹ ਤਾਂ ਜੇ ਹੈ ਨਾ, ਜੇ ਬਹੁਤ ਕੁਝ ਕਰਦੀ ਹੈ ਵੀ ਜੇ ਵਗ ਗਏ, ਪਰ ਮੈਂ ਵਾਅਦਾ ਕਰਦਾ ਜਾਵਾਂਗੇ ਹਰ ਹਾਲਤ। ਉਹ ਆਗੂ ਇਸ ਆਗੂ ਆਪਦੇ ਸ਼ਬਦ ਕਹੇ ਹੋਏ ਇਹਦੇ ਵਿਚਾਰ ਲੈਣ, ਜਾਵਾਂਗੇ, ਭਾਵੇਂ ਲਿਟ ਕੇ ਜਾਣਾ ਪਵੇ, ਡਿੱਗ ਕੇ ਜਾਣਾ ਪਵੇ, ਕਣਕਾਂ ਬੀਜਦੀ ਜਾਣਾ ਪਵੇ, ਡਿੱਗ ਸੜਕਾਂ ਤੇ ਜਾਣਾ ਪਵੇ, ਗੋਲੀਆਂ ਖਾ ਕੇ ਜਾਣਾ ਪਵੇ, ਦਿੱਲੀ ਜਾਵਾਂਗੇ। ਪਰ ਜਿਹੜੀ ਸਰਕਾਰ ਨੇ ਕੱਲ੍ਹ ਦੀ ਚੌਥੇ ਗੇੜ ਦੀ ਮੀਟਿੰਗ ਹੈ, ਉਸ ਮੀਟਿੰਗ ਦੇ ਵਿੱਚੋਂ ਨਾ ਕੁਛ ਨਿਕਲਿਆ, ਲਾਰੇ ਲੱਪੇ ਲਾ ਕੇ ਸਮਾਂ ਲੰਘਾਉਂਦੇ ਰਹੇ, ਇਹ ਤੇ ਜ਼ਰੂਰ ਵਿਚਾਰ ਕਰਾਂਗੇ। ਵਿਚਾਰ ਕਰਕੇ ਫਿਰ ਅਗਲੀ ਰਣਨੀਤੀ ਤੈਅ ਕਰਾਂਗੇ। ਜਿਵੇਂ ਰਾਤ ਸਾਡੇ ਫੋਰਮ ਦੀ ਪਟਿਆਲੇ ਦੇ ਵਿੱਚ ਮੀਟਿੰਗ ਹੋਈ, 3:30 ਵਜੇ ਤੱਕ ਮੀਟਿੰਗ ਚੱਲੀ। ਅਸੀਂ ਆਪ ਦੀ ਰਣਨੀਤੀ ਤੈਅ ਕਰ ਲਈ ਇੱਧਰਲੇ ਫੋਰਮ ਵੱਲੋਂ। ਹੁਣ ਦੂਜੇ ਪੰਧੇਰ ਸਾਹਿਬ ਵਾਲੇ ਫੋਰਮ ਵਾਲੇ ਅੱਜ ਉਹਨਾਂ ਦੀ ਮੀਟਿੰਗ ਹੋਣੀ ਹੈ। ਕੱਲ੍ਹ ਦੀ ਮੀਟਿੰਗ ਉਡੀਕ ਕੇ ਉਹ ਚੋਂ ਕੀ ਨਿਕਲਦਾ ਤੇ ਆਉਣ ਵਾਲੇ ਦਿਨ ਸੋਮਵਾਰ ਮੰਗਲਵਾਰ ਨੂੰ ਲਾਜ਼ਮੀ ਪੀਸੀ ਕਰਕੇ ਲੋਕਾਂ ਨੂੰ ਸੁਨੇਹਾ ਦੇਵਾਂਗੇ।
ਹੂੰ
ਲੋਕ ਜੁੜ ਰਹੇ ਆ, ਲੋਕਾਂ ਦੇ ਵਿੱਚੋਂ ਬਹੁਤ ਵੱਡੀ ਬਗਾਵਤ ਆ ਰਹੀ ਹੈ। ਤੇ ਮੈਨੂੰ ਲੱਗਦਾ, ਮੈਂ ਫੇਰ ਬੇਨਤੀ ਕਰਦਾ ਉਹਨਾਂ ਨੂੰ, ਯਾਰ ਨਾ ਤੁਸੀਂ ਇਹੋ ਜਿਹੇ ਸ਼ਬਦ ਵਰਤੋ। ਹਮੇਸ਼ਾ ਜਦੋਂ ਲੜਾਈਆਂ ਲੜੀਆਂ ਜਾਂਦੀਆਂ, ਉਹ ਲੜਾਈਆਂ ਦੇ ਵਿੱਚ ਨਹੀਂ ਕਿਸੇ ਦੀ ਰੋਕ ਟੋਕ ਕਰਨੀ ਚਾਹੀਦੀ। ਸਮਾਂ ਹੁੰਦਾ ਜਿਹੜੇ ਰਾਹ ਤੋਂ ਅਸੀਂ ਕਹੀਏ ਵੀ ਉਹ ਰਾਹ ਹੀ ਨਹੀਂ ਜਾਣਾ, ਕਿਤੇ ਉਸ ਰਾਹ ਤੇ ਜਾਣਾ ਪੈਂਦਾ ਹੈ।
ਹੂੰ
ਕਈ ਵਾਰੀ ਸਾਡੇ ਪਿੰਡਾਂ ਦੇ ਵਿੱਚ ਅੱਗੇ ਮਿੱਟੀ ਪਾ ਕੇ ਸੜਕਾਂ ਬਣਾਉਂਦੇ, ਤੇ ਜਦੋਂ ਪੰਚਾਇਤ ਕਹਿਣ ਜਾਂਦੀ, ਉਹ ਕਹਿੰਦਾ ਮੈਂ ਇਹ ਕਿਹੜਾ ਰਾਹ ਤੇ ਜਾਣਾ, ਤੇ ਸਿਆਣਾ ਆਗੂ ਉਦੋਂ ਕਹਿੰਦਾ ਭਾਈ ਜਾਣਾ ਪੈਂਦਾ ਹੈ, ਪੈ ਸਕਦਾ ਜਾਣਾ, ਲੋੜ ਪੈ ਸਕਦੀ ਹੈ, ਗਰੀਬ ਤੋਂ ਵੀ ਪੈ ਸਕਦੀ ਹੈ, ਅਮੀਰ ਨੂੰ ਵੀ ਪੈ ਸਕਦੀ ਹੈ।
ਜੀ, ਪੈ ਸਕਦਾ। ਹੂੰ
ਪਰ ਜੇ ਭਾਈ ਕਿਤੇ ਤੁਸੀਂ ਦਿੱਲੀ ਵਗ ਗਏ ਫੇਰ ਇਹ ਤਾਂ ਜਾਣਾ ਪੈਂਦਾ। ਤਾਂ ਇਹ ਕੁਛ ਮੈਨੂੰ ਲੱਗਦਾ ਸਮਾਂ, ਹਜੇ ਸਮਾਂ ਦਿੱਤਾ ਹੋਇਆ ਪ੍ਰੋਗਰਾਮ, ਲੋਕਾਂ 'ਚ ਘਬਰਾਹਟ ਹੈ, ਉਹਨਾਂ ਦੇ ਕੇਡਰ 'ਚ ਘਬਰਾਹਟ ਹੈ, ਉਹਨਾਂ ਨੂੰ ਸਮੇਂ ਨੂੰ ਸਮਝਦੇ ਹੋਏ ਬਥੇਰੇ ਬਾਰਡਰ। ਮੈਂ ਇਹ ਕਹਿਣਾ ਸਾਡੇ ਨਾਲ ਉਹ ਸਟੇਜ ਸਾਂਝੀ ਨਾ ਕਰਨ।
ਕੱਲ ਨੂੰ। ਹੂੰ ਜਿਵੇਂ ਪਿਛਲੀ ਵਾਰੀ ਸੰਘਰਸ਼ ਕਮੇਟੀ ਵਾਲੇ ਅੱਡ ਸੀ ਸਟੇਜ।
ਮੰਨ ਲਓ ਮੈਂ ਉਗਰਾਹਾਂ ਸਾਹਿਬ ਵੀ ਅੱਡ ਸੀ, ਸੰਘਰਸ਼ ਕਮੇਟੀ ਵਾਲੀ ਵੀ, ਪੰਧੇਰ ਸਾਹਿਬ ਕਿਹੜਾ ਤੁਹਾਡੇ ਬੱਤੀਆਂ ਨਾਲ ਸੀ, ਉਹ ਸਾਥੋਂ ਮੂਹਰੇ ਬੈਠੇ ਸੀ, ਉਗਰਾਹਾਂ ਸਾਹਿਬ ਪਿੱਛੇ ਬੈਠੇ ਸੀ।
ਹੂੰ ਹੂੰ ਹੂੰ
ਉਦੋਂ ਵੀ 32 ਕਹੀ ਜਾਂਦੇ, 34 ਸੀ ਅਸੀਂ, ਪਰ ਮੀਟਿੰਗ ਤੇ ਇਕੱਠੇ ਦੋ ਬਾਹਰ ਰਹੀਆਂ।
ਹਾਂ, ਦੋ ਤਾਂ ਬਾਹਰ ਹੀ ਰਹੀਆਂ। ਹਾਂ। ਹੂੰ
ਜੇ ਅੱਜ ਯਾਰ 10 ਵਾਰ ਹੋਰ ਬਾਹਰ ਰਹਿ ਜਾਣਗੀਆਂ, ਪਰ ਕਿਸੇ ਸੜਕਾਂ ਤਾਂ ਬਹੁਤ ਜਾਂਦੀਆਂ ਨਾ। ਕੋਈ ਨਹੀਂ ਵੱਡੀ ਤਾਕਤ ਨਿੱਕੀ ਰੋਕ ਲਓ, ਲਿੰਕ ਰੋਡ ਲਿਖ ਲਓ, ਰੋਡ ਰੋਕਣ ਵਾਲੇ 'ਚ ਤਾਂ ਹੋ ਜਾਓ। ਜੇ ਮੰਨ ਲਓ ਕਿਸੇ ਤੋਂ 10 ਟਰਾਲੀਆਂ ਨਿਕਲਦੀਆਂ, 5 ਨਿਕਲਦੀਆਂ, ਉਹ ਕਿਸੇ ਕੱਚੇ ਰਾਹ ਤੇ ਲਾ ਲੈਣ। ਉਹ ਐਂ ਤਾਂ ਹੋ ਜੇ ਵੀ ਦਿੱਲੀ ਵਾਲੀ ਸੜਕ ਤੇ ਬੈਠਿਆ ਰੋਕਣ ਲਈ, ਵੀ ਇੱਧਰ ਦੀ ਭਾਈ ਸਾਨੂੰ ਐ ਲੱਗਦਾ ਸੀਗਾ ਫੋਰਸ ਕੱਚੇ ਰਾਹਾਂ ਵਿੱਚ ਜਾ ਕੇ ਕਿਸਾਨਾਂ ਨੂੰ ਘੇਰਦੇ ਸੀ, ਕੱਚਾ ਥਾਂ ਰੋਕ ਲਿਆ, ਰੋਕ ਤਾਂ ਲੈਣ।
ਹੂੰ
ਪਰ ਜੇ ਰੋਕਣਾ ਵੀ ਨਹੀਂ, ਇਹ ਤਾਂ ਕਹਾਵਤ ਹੈ ਸਾਡੇ ਉੱਤੇ ਪਿੰਡਾਂ ਦੇ ਵਿੱਚ ਅੱਗੇ ਬਲਦ ਗੱਡਾ ਹੁੰਦਾ ਸੀ, ਉਹ ਕਣਕ ਲਾਦੇ ਹੁੰਦੇ, ਉਹ ਖੁੱਭ ਜਾਂਦਾ।
ਹੂੰ
ਤੇ ਇੱਕ ਵੱਟ ਤੇ ਬੈਠਾ ਕਹਿੰਦਾ ਇਹ ਨਹੀਂ ਨਿਕਲਦਾ, ਉਹ ਜ਼ੋਰ ਲਾਈ ਜਾਂਦਾ ਇਹ ਨਹੀਂ ਨਿਕਲਦਾ, ਉਹ ਪਾਸੇ ਬੈਠੇ ਜ਼ੋਰ ਲੱਗੀ ਜਾਂਦਾ ਹੁੰਦਾ ਵੀ ਇਹ ਨਹੀਂ ਨਿਕਲਦਾ।
ਉਹ ਪਾਸੇ ਬੈਠੇ ਤਾਂ ਐਵੇਂ ਜ਼ੋਰ ਲੱਗ।
ਯਾਰ ਗੱਡਾ ਜਿਹਨੇ ਲੱਦਿਆ, ਜਿਹਨੇ ਲਿਆਂਦਾ, ਉਹ ਕੱਢ ਲੂਗਾ, ਉਹ ਲੀਹ ਵੀ ਪਾ ਲੂਗਾ। ਪਰ ਜਿਹੜੀ ਲੋਕਾਂ ਦੀ ਮੰਗ ਹੈ, ਇਹ ਸਮੁੱਚੇ ਭਾਰਤ ਦੇ ਕਿਸਾਨਾਂ ਦੀ ਮੰਗ ਹੈ, ਉਹ ਸਾਡੇ ਨਾ ਡੱਲੇਵਾਲ ਸਾਹਿਬ ਦੀ ਹੈ ਨਾ ਪੰਧੇਰ।
ਜਿਹੜੀ ਜਥੇਬੰਦੀ ਚੰਡੀਗੜ੍ਹ ਦੇ ਵਿੱਚ ਜਾ ਰਹੀ ਹੈ,
ਦੇਖੋ, ਮੈਂ ਬਾਰ-ਬਾਰ ਉਹਨਾਂ ਨੂੰ ਕੀ ਕਹਿਣਾ, ਕੋਈ ਚੰਡੀਗੜ੍ਹ ਜਾਵੇ, ਕੋਈ ਬਠਿੰਡੇ ਜਾਵੇ, ਕੋਈ ਕਲਕੱਤੇ ਜਾਵੇ, ਕੋਈ ਬੰਬੇ ਜਾਵੇ, ਸਾਡਾ ਸੱਦਾ ਦਿੱਤਾ ਹੋਇਆ ਦਿੱਲੀ ਦਾ। ਕਿਸਾਨਾਂ ਦੇ ਦੇਸ਼ ਦੀ ਰਾਜਧਾਨੀ ਹੈ ਦਿੱਲੀ।
ਕੱਲ ਨੂੰ ਕਿਤੇ ਇਹ ਨਾ ਕਹਿ ਦੇਣ ਸਤਨਾਮ ਸਿੰਘ ਬਹਿਰੂ ਨੂੰ ਤਾਂ ਸੱਦ ਲਿਆ ਤੇ ਸਾਨੂੰ ਫਿਰ ਨਹੀਂ ਬੁਲਾਇਆ।
ਦੇਖੋ, ਬਹਿਰੂ ਸਾਹਿਬ ਬੈਠੇ ਨੇ, ਮੇਰੀ ਗੱਲ ਵੀ ਨਹੀਂ ਹੋਈ।
ਬਹਿਰੂ ਸਾਹਿਬ, ਤੁਹਾਨੂੰ ਸੱਦਾ ਆਇਆ?
ਨਹੀਂ।
ਵੈਸੇ ਆਇਓ ਕਿ ਸੱਦੇ ਤੇ ਬੁਲਾਇਆ ਗਿਆ ਜੀ?
ਨਹੀਂ,
ਸਾਡਾ ਫਰਜ਼ ਬਣਦਾ ਜੀ,
ਹਾਂਜੀ,
ਫਰਜ਼ ਬਣ।
ਸਾਡਾ ਇਹ ਫਰਜ਼ ਬਣਦਾ, ਬਗੈਰ ਸੱਦੇ ਤੋਂ ਆਏ। ਸਾਡੇ ਕਿਸਾਨ ਨੇ, ਨੌਜਵਾਨ ਸਾਡੇ ਪੁੱਤ ਨੇ, ਐਸੇ ਬਗੈਰ ਸੱਦੇ ਇਹ ਕਿਸਾਨ ਲੜਾਈ ਤਾਂ ਸਾਡੀ ਇੱਕ ਹੈ।
ਹਾਂ, ਵਾਰ
ਇਹ ਗੱਲ ਹੁਣੇ ਕਲੀਅਰ ਕਰ ਦਈਏ, ਮੈਂ ਕਿਤੇ ਕੱਲ ਨੂੰ ਇਹ ਸਵਾਲ ਨਾ ਆ ਜੇ।
ਨਹੀਂ ਨਹੀਂ, ਵਾਰ ਵਾਰ ਮੈਂ ਸਪਸ਼ਟ ਕਰਤਾ, ਸ਼ੁਰੂ ਚ ਕਰਤਾ, ਇਹ ਅੰਦੋਲਨ ਕੋਈ ਇਹਨਾਂ ਦਾ ਨਹੀਂ, ਨਾ ਉਹਨਾਂ ਦਾ ਹੈ, ਨਾ
ਨਹੀਂ, ਬਹਿਰੂ ਸਾਹਿਬ ਤੋਂ ਅਸੀਂ ਇਹ ਸਪਸ਼ਟੀਕਰਨ ਨਹੀਂ ਲੈਣਾ ਚਾਹੁੰਦੇ, ਅਸੀਂ ਇਹ ਸਾਡੇ ਸਤਿਕਾਰਯੋਗ ਨੇ।
ਇਹ ਕਿਸਾਨਾਂ ਦਾ
ਇਹ ਅੰਦੋਲਨ, ਹਾਂ, ਇਹ ਕਿਸਾਨਾਂ ਅੰਦੋਲਨ ਹੈ, ਵਾਰ ਵਾਰ ਤਾਂ ਕਰਤਾ ਯਾਰ।
ਸਾਂਝੀ ਲੜਾਈ ਹੈ।
ਹਾਂ, ਇਹ ਕਿਸੇ ਤੇ ਹਾਂ ਹਾਂ।
ਬਹਿਰੂ ਸਾਹਿਬ ਨੂੰ ਅਸੀਂ ਕਦੇ ਵੀ ਸੱਦਾ ਨਹੀਂ ਦਿੱਤਾ। ਹਮੇਸ਼ਾ ਜਿਹੜੀ ਲੋੜ ਲੱਗਦੀ ਹੁੰਦੀ ਹੈ ਇਹਨਾਂ ਨੂੰ ਕਿ ਆਹ ਲੋਕਾਂ ਦੀ ਮੰਗ ਹੈ, ਉਹਦੇ ਵਿੱਚ ਸ਼ਾਮਲ ਹੁੰਦੇ ਰਹੇ ਨੇ। ਇਹ ਬੜੇ ਨੇ, ਚਾਹੇ ਰੇਹ ਦਾ ਘਲਾਟਾ ਹੋਵੇ ਤਾਂ ਉਹ ਮੁੱਖ ਮੰਤਰੀਆਂ ਤੇ ਇੱਕ ਬਹੁਤ ਸਾਰਿਆਂ ਤੇ ਲੜੇ ਹੋਏ ਨੇ ਸਾਰਿਆਂ ਨਾਲ।
ਜੀ।
ਲੰਮੀ ਕਹਾਣੀ ਇਹਨਾਂ ਦੀ, ਪਰ ਅੱਜ ਇਸ਼ੂ ਤੇ ਜਿਹੜਾ ਇਹਨਾਂ ਇੱਥੇ ਆ ਕੇ ਹਾਜ਼ਰੀ ਲਵਾਈ ਹੈ, ਅਸੀਂ ਦੋਨਾਂ ਫੋਰਮਾਂ ਵੱਲੋਂ ਜੀ ਆਇਆਂ। ਸਾਡੇ ਦਾ ਸਤਿਕਾਰਯੋਗ ਨੇ, ਮੈਂ ਕੁਝ ਸ਼ਬਦ ਇਹਨਾਂ ਮੂਹਰੇ ਬੋਲ ਨਹੀਂ ਸਕਦਾ, ਪਰ ਜਿਹੜੀ ਫੇਰ ਵੀ ਹਾਜ਼ਰੀ ਲਵਾਈ ਹੈ, ਬਹੁਤ ਬਹੁਤ ਧੰਨਵਾਦ। ਪਰ ਇਹਨਾਂ ਤੋਂ ਯਾਰ ਜਿਹੜੇ ਨਵੇਂ ਆਗੂ ਜੇ ਬਣੇ ਨੇ, ਚੱਕਵੇਂ ਜੇ ਬਣੇ ਸਾਡੇ ਵਰਗੇ, ਉਹਨਾਂ ਤੋਂ ਇਹਨਾਂ ਤੋਂ ਸਿੱਖ ਲੈਣਾ ਚਾਹੀਦਾ ਕਿ ਲੜਾਈਆਂ ਕਿਵੇਂ ਲੜੀਆਂ ਜਾਂਦੀਆਂ।
ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ।